ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਪੁੰਨਿਆਂ ਵਾਲੇ ਦਿਨ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਇਹ ਦੋ ਕੰਮ ਕਰੋ, ਤੇ ਉਹ ਕਿਹੜੇ ਕੰਮ ਹਨ ਜਿਨ੍ਹਾਂ ਦੇ ਨਾਲ ਸਾਡੇ ਪਾਤਸ਼ਾਹ ਜੀ ਦੀ ਸਾਡੇ ਤੇ ਬੇਅੰਤ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਕਈ ਲੋਕ ਇਹੀ ਕਹਿੰਦੇ ਨੇ ਕਿ ਅਸੀਂ ਪਾਠ ਪੂਜਾ ਬਹੁਤ ਕਰਦੇ ਹਾਂ, ਪਰ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਬੇਨਤੀ ਕਬੂਲ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਜੇ ਤੁਸੀਂ ਵੀ ਆਪਦੀਆਂ ਇੱਛਾਵਾਂ ਮਨੋਕਾਮਨਾਵਾਂ ਦੀ ਪੂਰਤੀ ਚਾਹੁੰਦੇ ਹੋ ਤਾਂ ਸਾਨੂੰ ਗੁਰੂ ਘਰ ਭੇਟਾ ਲੈ ਕੇ ਜਾਣੀ ਚਾਹੀਦੀ ਹੈ। ਹੁਣ ਇੱਥੇ ਜਿਹੜੇ ਲੋਕ ਨੇ ਉਹ ਇਹੀ ਸੋਚਦੇ ਨੇ ਕਿ ਭੇਟਾ ਪੈਸਿਆਂ ਦੀ ਹੁੰਦੀ ਆ, ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਸਾਡੇ ਤੋਂ ਪੈਸਾ ਨਹੀਂ ਮੰਗਦੇ, ਸਾਡੇ ਦਾਤਾ ਤਾਂ ਆਪ ਦਾਤਾਂ ਦੇਣ ਵਾਲੇ ਨੇ। ਭੇਟਾ ਦਾ ਅਸਲੀ ਮਤਲਬ ਹੈ ਅੰਮ੍ਰਿਤ ਵੇਲੇ ਦਾ ਨਿਤਨੇਮ, ਗੁਰੂ ਦੇ ਘਰ ਵਿੱਚ ਕੀਤੀ ਸੇਵਾ। ਜਿਹੜੀ ਵੀ ਤੁਸੀਂ ਸੇਵਾ ਤਨੋਂ ਮਨੋਂ ਕਰ ਸਕਦੇ ਹੋ, ਉਹੀ ਅਸਲੀ ਭੇਟਾ ਹੁੰਦੀ ਹੈ। ਜਿੰਨਾ ਆਪਾਂ ਗੁਰੂ ਦੇ ਨਾਲ ਜੁੜਨ ਲਈ ਅੰਮ੍ਰਿਤ ਵੇਲਾ ਸਾਂਭ ਲਵਾਂਗੇ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਲਵਾਂਗੇ। ਸਾਧ ਸੰਗਤ ਜੀ, ਕਈ ਵਾਰ ਅਸੀਂ ਆਪਦੇ ਸਾਹਮਣੇ ਅਜਿਹੀਆਂ ਘਟਨਾਵਾਂ, ਅਜਿਹੇ ਚਮਤਕਾਰ ਹੁੰਦੇ ਦੇਖਦੇ ਹਾਂ ਜਿਨ੍ਹਾਂ ਤੇ ਯਕੀਨ ਕਰਨਾ ਔਖਾ ਏ, ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਆਪਾਂ ਬਹੁਤ ਸਾਰੀਆਂ ਅਜਿਹੇ ਚਮਤਕਾਰ ਹੁੰਦੇ ਸੁਣੇ ਆ। ਤੇ ਪਿੱਛੇ ਜਿਹੇ ਆਪਾਂ ਇੱਕ ਭੈਣ ਦੇ ਨਾਲ ਹੁੰਦਾ ਚਮਤਕਾਰ ਵੇਖਿਆ। ਆਪਾਂ ਸਾਰਿਆਂ ਨੇ ਹੀ ਸੁਣਿਆ ਕਿ ਭੈਣ ਜੋ ਕਿ ਕੈਂਸਰ ਦੇ ਨਾਲ ਪੀੜਤ ਸਨ, ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਕਿ ਤੁਹਾਡੇ ਕੋਲ ਸਿਰਫ 2 ਮਹੀਨੇ ਦਾ ਸਮਾਂ ਹੀ ਰਹਿ ਗਿਆ ਹੈ, ਕਿਉਂਕਿ ਡਾਕਟਰਾਂ ਮੁਤਾਬਕ ਕੈਂਸਰ ਉਹਨਾਂ ਦੇ ਸਾਰੇ ਸਰੀਰ ਦੇ ਵਿੱਚ ਫੈਲ ਚੁੱਕਾ ਸੀ। ਤੇ ਉਹ ਭੈਣ ਕਹਿੰਦੀ ਕਿ ਮੈਂ ਥੱਕ ਹਾਰ ਕੇ ਘਰ ਬੈਠ ਗਈ ਤੇ ਇੱਕ ਦਿਨ ਅਚਾਨਕ ਹੀ ਬੈਠੇ ਬੈਠੇ ਮੇਰੇ ਮਨ ਵਿੱਚ ਗੱਲ ਆਈ ਕਿ ਮੈਂ ਇੱਕ ਡਾਕਟਰ ਤਾਂ ਛੱਡ ਹੀ ਦਿੱਤਾ ਜਿਹੜਾ ਸਾਰੀ ਦੁਨੀਆ ਦਾ ਰਖਵਾਲਾ ਹੈ, ਜਿਹੜਾ ਸਾਰੀ ਦੁਨੀਆ ਦਾ ਖਿਆਲ ਰੱਖਣ ਵਾਲਾ ਹੈ, ਜੋ ਮੈਨੂੰ ਤੰਦਰੁਸਤ ਕਰ ਸਕਦਾ ਹੈ। ਤੇ ਕਹਿੰਦੀ ਕਿ ਉਹ ਸੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਭੈਣ ਕਹਿੰਦੀ ਮੈਂ ਆਪਦੀ ਬੱਚੀ ਨੂੰ ਨਾਲ ਲਿਆ ਤੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਟੇਕਣ ਆ ਗਈ। ਕਹਿੰਦੀ ਮੈਂ ਉੱਥੇ ਮੱਥਾ ਟੇਕਿਆ, ਉੱਥੇ ਹੀ ਬੈਠੇ ਬੈਠੇ ਮੈਂ ਪਾਠ ਕਰਦੀ ਰਹੀ ਤੇ ਆਪਦਾ ਨਿਤਨੇਮ ਪੱਕਾ ਕਰ ਲਿਆ। ਅੰਮ੍ਰਿਤ ਵੇਲੇ ਆਂਦੀ ਮੈਂ ਆ ਜਾਇਆ ਕਰਨਾ, ਦੁੱਖ ਭੰਜਨੀ ਸਾਹਿਬ ਜੀ ਦੇ ਥੱਲੇ ਇਸ਼ਨਾਨ ਕਰਨਾ, ਉੱਥੇ ਜੇ ਮੈਨੂੰ ਕੋਈ ਪੱਤਾ ਵੀ ਮਿਲਣਾ ਤੇ ਮੈਂ ਖਾ ਲੈਣਾ। ਉਹ ਭੈਣ ਕਹਿੰਦੀ ਮੈਂ ਸਰੋਵਰ ਦੇ ਵਿੱਚੋਂ ਜਲ ਵੀ ਛਕ ਲੈਣਾ। ਲੋਕਾਂ ਦੇ ਭਾਅ ਦਾ ਕਹਿੰਦੇ ਇਹ ਪਾਣੀ ਹੋਵੇਗਾ, ਪਰ ਮੇਰੇ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਸੀ।
ਜਿਸ ਦੇ ਸਦਕਾ ਮੈਂ ਆਪਦੇ ਆਪ ਨੂੰ ਠੀਕ ਮਹਿਸੂਸ ਕਰਨ ਲੱਗੀ। ਮੈਂ ਗੁਰੂ ਜੀ ਦੇ ਦਰ ਤੇ ਆਉਂਦੀ ਰਹੀ, ਅਰਦਾਸ ਬੇਨਤੀਆਂ ਕਰਦੀ ਰਹੀ, ਸੇਵਾ ਸਿਮਰਨ ਕਰਦੀ ਰਹੀ। ਜਦੋਂ ਮੈਂ 2 ਮਹੀਨੇ ਬਾਅਦ ਉਹਨਾਂ ਡਾਕਟਰਾਂ ਦੇ ਕੋਲ ਗਈ ਜਿਨ੍ਹਾਂ ਨੇ ਮੈਨੂੰ ਥੋੜ੍ਹੇ ਸਮੇਂ ਲਈ ਹੀ ਕਹਿ ਦਿੱਤਾ ਸੀ, ਤਾਂ ਉਹ ਵੀ ਮੈਨੂੰ ਤੰਦਰੁਸਤ ਕਹਿਣ ਲੱਗੇ। ਮੇਰੇ ਟੈਸਟ ਵਗੈਰਾ ਹੋਏ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਬਿਲਕੁਲ ਠੀਕ ਹੋ। ਉਹ ਭੈਣ ਕਹਿੰਦੀ ਕਿ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਭਰੋਸਾ ਮੇਰਾ ਪੱਕਾ ਸੀ। ਉਹ ਭੈਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਨ ਲੱਗੀ ਤੇ ਕਹਿਣ ਲੱਗੀ ਕਿ ਮੈਨੂੰ ਪੂਰਾ ਵਿਸ਼ਵਾਸ ਸੀ, ਉਸ ਦੇ ਦਰ ਤੇ ਮੈਂ ਪਹਿਲਾਂ ਕਿਉਂ ਨਹੀਂ ਗਈ, ਪਰ ਕਿ ਇਹ ਸੇਵਾ ਉਹਨਾਂ ਨੇ ਮੇਥੋਂ ਲੈਣੀ ਸੀ। ਜੇ ਇਹ ਦੁੱਖ ਰੋਗ ਨਾ ਲੱਗਦਾ ਤੇ ਉਹ ਭੈਣ ਇਹ ਸੇਵਾ ਸਿਮਰਨ ਜਿਹੜਾ ਉਹਦੇ ਕਰਮਾਂ ਦੇ ਵਿੱਚ ਸੀ ਉਹ ਉਸਨੇ ਕਿਸ ਤਰ੍ਹਾਂ ਕਰਨਾ ਸੀ। ਉਹ ਭੈਣ ਤੰਦਰੁਸਤ ਹੋ ਗਈ। ਉਸ ਭੈਣ ਦੀਆਂ ਵੀਡੀਓ ਪਿਛਲੇ ਦਿਨੀ ਬਹੁਤ ਲੋਕਾਂ ਨੇ ਟੀਵੀ ਤੇ ਮੋਬਾਈਲਾਂ ਤੇ ਵੇਖੀਆਂ ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਤੇ ਸਾਡਾ ਜਿਹੜਾ ਵਿਸ਼ਵਾਸ ਆ ਉਹ ਹੋਰ ਪੱਕਾ ਹੋ ਗਿਆ। ਤੇ ਅੱਜ ਦੇ ਸਮੇਂ ਵਿੱਚ ਵੀ ਜੇ ਕੋਈ ਸੱਚੇ ਮਨੋਂ ਪ੍ਰਮਾਤਮਾ ਤੇ ਭਰੋਸਾ ਰੱਖਦਾ ਹੈ, ਅੱਜ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਦੀ ਸੁਣਦੇ ਨੇ, ਉਸ ਦੀ ਬਾਂਹ ਫੜਦੇ ਨੇ। ਬਸ ਦਰ ਤੇ ਜਾਣਾ ਨੀਵੇਂ ਹੋ ਕੇ ਆ, ਆਪਦੇ ਆਪ ਨੂੰ ਪਰਮਾਤਮਾ ਅੱਗੇ ਸਮਰਪਣ ਕਰਨਾ ਹੈ। ਆਪਦਾ ਮਾਣ ਹੰਕਾਰ ਛੱਡ ਕੇ, ਵਿਕਾਰਾਂ ਨੂੰ ਛੱਡ ਕੇ ਸੱਚੇ ਮਨੋਂ ਅਰਦਾਸ ਬੇਨਤੀ ਕਰਨੀ ਆ ਕਿ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨੀ ਪੈਣਾ ਹੈ। ਇਹ ਨਹੀਂ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਕਈ ਵਾਰ ਤਾਂ ਮੇਰੇ ਭੈਣਾਂ ਮੇਰੇ ਵੀਰ ਬੜੀ ਦੂਰੋਂ ਦੂਰੋਂ ਅੰਮ੍ਰਿਤਸਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਟੇਕਦੇ ਨੇ ਤੇ ਮੱਥਾ ਟੇਕਣ ਤੋਂ ਬਾਅਦ ਉਹ ਨਾ ਤਾਂ ਸੇਵਾ ਨਾ ਸਿਮਰਨ ਕਰਦੇ ਨੇ, ਬਸ ਮੱਥਾ ਟੇਕਿਆ ਤੇ ਬਾਹਰ ਘੁੰਮਦੇ ਫਿਰਦੇ ਨੇ। ਮਾਫ ਕਰਨਾ, ਕਈ ਲੋਕ ਤਾਂ ਬਸ ਸਿਰਫ ਫੋਟੋਆਂ ਖਿੱਚਦੇ ਨੇ ਤੇ ਦੁਕਾਨਾਂ ਤੋਂ ਮਨਿਆਰੀਆਂ ਦਾ ਸਮਾਨ ਖਰੀਦਿਆ ਤੇ ਘਰ ਨੂੰ ਵਾਪਸੀ ਕਰ ਲਈ। ਪਰ ਇਹੀ ਬੇਨਤੀ ਹੈ ਕਿ ਜਿਸ ਚੀਜ਼ ਲਈ ਅਸੀਂ ਤਰਸਦੇ ਹਾਂ, ਕੋਈ ਐਸਾ ਵੇਲਾ ਮਿਲੇ ਜਦੋਂ ਅਸੀਂ ਗੁਰੂ ਜੀ ਦੇ ਦਰਸ਼ਨ ਕਰ ਲਈਏ। ਅਸੀਂ ਆਪਦੇ ਰੁਝੇਵਿਆਂ ਵਿੱਚੋਂ ਬਹੁਤ ਔਖਾ ਟਾਈਮ ਕੱਢ ਕੇ ਬੜੀ ਮੁਸ਼ਕਲ ਦੇ ਨਾਲ ਹੀ ਜਾ ਪਾਉਂਦੇ ਹਾਂ, ਤਾਂ ਉਸ ਟਾਈਮ ਨੂੰ ਐਵੇਂ ਨਾ ਜਾਣ ਦਿਆ ਕਰੋ। ਜੇ ਜੀਵਨ ਸਫਲਾ ਬਣਾਉਣਾ ਹੈ ਤਾਂ ਜਦੋਂ ਵੀ ਘਰੋਂ ਤੁਰੋ, ਬਸ ਉਸ ਟਾਈਮ ਤੋਂ ਹੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ, ਮੂਲ ਮੰਤਰ ਦਾ ਜਾਪ ਜਿਹੜਾ ਹੈ ਰਾਹ ਵਿੱਚ ਕਰਨਾ ਸ਼ੁਰੂ ਕਰ ਦਿਆ ਕਰੋ। ਜੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬਾਣੀ ਸੁਣਿਆ ਕਰੋ, ਝੱਟ ਉੱਥੇ ਬਹਿ ਕੇ ਸਿਮਰਨ ਕਰਿਆ ਕਰੋ, ਕਿਉਂਕਿ ਆਪਾਂ 2-2.5 ਘੰਟੇ ਲਾਈਨ 'ਚ ਲੱਗਦੇ ਹਾਂ, ਮਸਾਂ ਹੀ ਮੱਥਾ ਟੇਕਦੇ ਹਾਂ ਤੇ ਫਿਰ ਉਸੇ ਟਾਈਮ ਹੀ ਤੁਰ ਪੈਂਦੇ ਹਾਂ। ਬਾਅਦ ਵਿੱਚ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਘਰ ਨੂੰ ਵਾਪਸੀ ਕਰ ਲੈਂਦੇ ਹਾਂ। ਨਾ ਤੇ ਕੋਈ ਸੇਵਾ, ਨਾ ਕੋਈ ਸਿਮਰਨ, ਬਸ ਮੱਥਾ ਟੇਕਿਆ ਤੇ ਗੁਰੂ ਘਰ ਤੋਂ ਦਾਤਾਂ ਮੰਗੀਆਂ ਤੇ ਘਰ ਨੂੰ ਵਾਪਸੀ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਸਿਮਰਨ ਦੀ ਭੇਟਾ ਜ਼ਰੂਰ ਕਰਿਆ ਕਰੋ, ਸੇਵਾ ਦੀ ਭੇਟਾ, ਸ਼ੁਕਰਾਨੇ ਦੀ ਭੇਟਾ ਜ਼ਰੂਰ ਕਰਿਆ ਕਰੋ। ਫਿਰ ਹੀ ਜੀਵਨ ਸਫਲਾ ਹੋਣਾ ਹੈ, ਫਿਰ ਹੀ ਸਾਡੀ ਹਾਜ਼ਰੀ ਦਰ ਪ੍ਰਵਾਨ ਹੁੰਦੀ ਹੈ, ਕਿਉਂਕਿ ਕੋਈ ਭਾਵਨਾ, ਕੋਈ ਸ਼ਰਧਾ ਹੋਵੇ ਫਿਰ ਹੀ ਗੁਰੂ ਮਿਲਦੇ ਨੇ। ਇਸ ਲਈ ਪੁੰਨਿਆਂ ਵਾਲੇ ਦਿਨ ਭਾਵੇਂ ਤੁਸੀਂ ਮੱਥਾ ਟੇਕਣ ਕਿਸੇ ਦੂਰ ਤੀਰਥ ਸਥਾਨ ਤੇ ਜਾਓ, ਭਾਵੇਂ ਆਪਦੇ ਪਿੰਡ ਸ਼ਹਿਰ ਦੇ ਵਿੱਚ ਜੋ ਗੁਰੂ ਘਰ ਹਨ ਉੱਥੇ ਜਾਣਾ ਹੈ, ਤੇ ਸੇਵਾ ਤੇ ਸਿਮਰਨ ਜਿਹੜਾ ਹੈ ਇਹ ਜ਼ਰੂਰ ਕਰਨਾ ਹੈ। ਇਹ ਭੇਟਾ ਜਿਹੜੀ ਹੈ ਉਹ ਜ਼ਰੂਰ ਲੈ ਕੇ ਜਾਣੀ ਹੈ। ਇਸ ਤੋਂ ਵੱਡੀ ਗੁਰੂ ਘਰ ਲਈ ਹੋਰ ਕੋਈ ਭੇਟਾ ਨਹੀਂ ਜਿਸ ਦਾ ਸਿੱਖ ਨਿਤਨੇਮੀ ਹੋਵੇ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਲਾ ਹੋਵੇ। ਤਾਂ ਇਹ ਜਿਹੜੀਆਂ ਗੱਲਾਂ ਹਨ ਇਹਨਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਅਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ। ਕਈ ਗਲਤੀਆਂ, ਕਈ ਭੁੱਲਾਂ ਜਿਹੜੀਆਂ ਅਸੀਂ ਕਰ ਜਾਂਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਦੋਸ਼ ਫਿਰ ਰੱਬ ਨੂੰ ਦੇਣ ਲੱਗ ਜਾਂਦੇ ਹਾਂ ਕਿ ਅਸੀਂ ਤਾਂ ਫਲਾਨੀ ਫਲਾਨੀ ਜਗ੍ਹਾ ਤੇ ਮੱਥਾ ਟੇਕਣ ਗਏ, ਕਿ ਅਸੀਂ ਤਾਂ ਘਰੋਂ ਮੱਥਾ ਟੇਕਣ ਗਏ, ਬੜੀਆਂ ਦਾਤਾਂ ਮੰਗੀਆਂ ਪਰ ਸਾਡੇ ਗੁਰੂ ਨੇ ਸਾਨੂੰ ਦਿੱਤੀਆਂ ਨਹੀਂ, ਸਾਡੀ ਇੱਛਾ ਜਿਹੜੀ ਸੀ ਉਹਦੇ ਲਈ ਅਸੀਂ ਗਏ, ਸਾਡੀ ਇੱਛਾ ਪੂਰੀ ਨਹੀਂ ਹੋਈ। ਤਾਂ ਇੱਛਾ ਜਿਹੜੀ ਆ ਉਹ ਸਿਰਫ ਜਾਣ ਤੇ ਆਉਣ ਨਾਲ ਨਹੀਂ ਪੂਰੀ ਹੁੰਦੀ, ਇੱਕ ਭਾਵਨਾ ਹੋਣੀ ਚਾਹੀਦੀ ਆ। ਭਾਵਨਾ ਲੈ ਕੇ ਜਾਇਆ ਕਰੋ, ਸੱਚੇ ਮਨੋਂ ਜਾਇਆ ਕਰੋ। ਇੱਕ ਵੀਰ ਦੀ ਬੜੀ ਵਧੀਆ ਗੱਲ ਲੱਗੀ, ਜਦੋਂ ਉਹ ਚੁਪਹਿਰਾ ਸਾਹਿਬ ਕੱਟਣ ਅੰਮ੍ਰਿਤਸਰ ਆਉਣ ਲੱਗੇ ਤਾਂ ਉਹਨਾਂ ਨੇ ਆਪਦੇ ਘਰ ਤੋਂ ਹੀ ਗੱਡੀ ਦੇ ਵਿੱਚ ਜਦੋਂ ਬੈਠਣਾ ਉਦੋਂ ਤੋਂ ਹੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰ ਦੇਣਾ, ਕਿਉਂਕਿ ਜਦੋਂ ਤੱਕ ਉਹ ਪਹੁੰਚਦੇ ਸੀ ਉਦੋਂ ਤੱਕ ਇੱਕ ਦੋ ਪਾਠ ਜਪਜੀ ਸਾਹਿਬ ਜੀ ਦੇ ਹੋ ਜਾਂਦੇ ਸੀ। ਇਸ ਕਰਕੇ ਉਹ ਘਰ ਤੋਂ ਹੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦੇ ਸੀ ਤੇ ਬਾਅਦ ਵਿੱਚ ਜਦੋਂ ਇੱਥੇ ਪਹੁੰਚਦੇ ਫਿਰ ਉੱਥੇ ਹਾਜ਼ਰੀ ਆਪਦੀ ਜਿਹੜੀ ਲਵਾਉਂਦੇ। ਤਾਂ ਇਸ ਤਰ੍ਹਾਂ ਉਹ ਆਪਦਾ ਜਿਹੜਾ ਚੁਪਹਿਰਾ ਸੀ ਉਹ ਕੱਟਦੇ ਸੀ। ਤੇ ਕਿੱਡੀ ਵਧੀਆ ਗੱਲ ਆ, ਜੇ ਉਹ ਆਪਦਾ ਗੱਡੀ ਦੇ ਵਿੱਚ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰ ਲੈਂਦੇ ਤਾਂ ਫਿਰ ਉਹਨਾਂ ਦੀ ਚੁਪਹਿਰੇ ਦੀ ਹਾਜ਼ਰੀ ਜਿਹੜੀ ਆ ਉਹ ਸੰਪੂਰਨ ਨਹੀਂ ਸੀ ਲੱਗਣੀ। ਪਰ ਉਹਨਾਂ ਦਾ ਪਰਿਵਾਰ ਤੇ ਉਹ ਗੱਡੀ ਦੇ ਵਿੱਚ ਬੈਠਦਿਆਂ ਸਾਰ ਹੀ ਘਰ ਤੋਂ ਹੀ ਭਾਵਨਾ ਦੇ ਨਾਲ ਪਾਠ ਕਰਨੇ ਆਰੰਭ ਕਰ ਦਿੰਦੇ ਸੀ। ਕਿੱਡੀ ਕਿਰਪਾ ਉਹਨਾਂ ਤੇ ਬਾਬਾ ਦੀਪ ਸਿੰਘ ਜੀ ਦੀ, ਜਿਹੜੇ ਉਹ ਪਰਿਵਾਰ ਦੀ ਏਡੀ ਚੰਗੀ ਸੋਚ। ਤੇ ਇਸੇ ਤਰ੍ਹਾਂ ਹੀ ਜੇ ਅਸੀਂ ਵੀ ਗੁਰੂ ਘਰ ਜਾਣਾ ਹੈ, ਮੱਥਾ ਟੇਕਣਾ ਹੈ ਤੇ ਨਾਲ ਨਾਲ ਸੇਵਾ ਸਿਮਰਨ ਕਰਕੇ ਆਪਦੀ ਹਾਜ਼ਰੀ ਜ਼ਰੂਰ ਲਵਾਇਆ ਕਰੀਏ। ਤੇ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵਾਹਿਗੁਰੂ ਜੀ ਲਿਖ ਕੇ ਕਮੈਂਟ ਬਾਕਸ ਵਿੱਚ ਹਾਜ਼ਰੀ ਜ਼ਰੂਰ ਲਵਾਉਣਾ ਜੀ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਬੈਲ ਆਈਕਨ ਔਨ ਕਰ ਦੇਣਾ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।